ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਅੱਛਾ ਹਿਮਾਨੀ, ਤੂੰ ਹੁਣ ਇੰਨੇ ਦਿਨ ਇੱਥੇ ਰਹਿ ਰਹੀ ਐ, ਇੰਨੇ ਦਿਨ ਹੋ ਗਏ ਤੈਨੂੰ ਹੈ ਨਾ ਰਹਿ ਰਹੀ ਨੂੰ, ਤੇ ਇਸ ਸ਼ਹਿਰ ਬਾਰੇ ਦੋ ਕੁ ਵਰਡ ਹੋ ਜਾਣ ਅੱਜ, ਕਿੱਦਾਂ ਦਾ ਲੱਗਦਾ ਇਹ ਸ਼ਹਿਰ?
ਦੋ ਤੋਂ ਜ਼ਿਆਦਾ ਹੋ ਜਾਣ।
ਹਾਂ।
ਦੋ ਤੋਂ ਜ਼ਿਆਦਾ।
ਉਹ ਮਤਲਬ ਕਹਿਣ ਦਾ ਮਨ ਹੀ ਆ ਵੀ ਹਾਂ, ਦੋ, ਤੂੰ ਜਿੰਨੇ ਮਰਜ਼ੀ ਬੋਲ।
ਹਾਂ।
ਦੇਖ ਦੇਖ ਸਾਲਾ ਦੋਵੇਂ ਕਿੰਨੇ ਹਰਾਮੀ, ਦੋਨੇ ਜਣੇ ਹੰਸਾਂ ਦਾ ਜੋੜਾ, ਜਾਣ ਜਾਣ ਕੇ ਉਹ ਤੋਂ ਬੁਲਾਉਂਦੇ ਐ। ਇਹ ਸ਼ਹਿਰ ਬਾਰੇ ਪਤਾ ਨਾ ਇੱਥੇ ਉਹ ਰਹਿ ਕੇ ਗਈ ਹੈ ਪਹਿਲਾਂ ਆਪਦੇ ਖਸਮ ਨਾਲ, ਵੀ ਜਾਣ ਕੇ CONTROVERSY ਹੋਵੇ ਤੇ ਸਾਡਾ ਵਲੌਗ ਚੱਲੇ ਹੋਰ, ਕੁੱਤੇ ਦੇ ਹੱਡ।
ਪਹਿਲੇ ਤੇ ਮੈਨੂੰ ਚਾਹ ਬਹੁਤ ਪਸੰਦ ਹੈ।
ਉਹ ਸਾਨੂੰ ਪਤਾ ਵੈਸੇ। ਹਾਂ।
ਉੱਪਰੋਂ ਦੀ ਮੌਸਮ ਇੰਨਾ ਵਧੀਆ, ਇੰਨਾ ਠੰਡਾ ਮੌਸਮ, ਠੰਡੀ ਠੰਡੀ ਹਵਾ ਚੱਲਦੀ ਪਈ ਹੈ।
ਹਾਂ। ਹਾਂ।
ਨਾਲ ਇਹੋ ਜਿਹੇ ਦੋ ਬੰਦੇ ਹੋਣ।
ਓਏ ਬੰਦੇ ਨਹੀਂ ਹੈਗੇ, ਇਵੇਂ ਦੇ ਦੋ ਗੈਂਡੇ ਛੱਤਬੀੜ ਬੈਠੇ ਹੁੰਦੇ, ਪਿੰਜਰੇ 'ਚ ਬੈਠੇ ਦੇਖਦੇ ਹੁੰਦੇ, ਝਾਕਦੇ ਹੁੰਦੇ, ਜਿਹੜੇ ਲੋਕ ਘੁੰਮਣ ਗਏ ਹੁੰਦੇ ਉਹਨਾਂ ਲਈ ਦੇਖੀ ਜਾਂਦੇ ਵੀ ਕੋਈ ਕੇਲਾ ਪਾ ਕੇ ਜਾਊਗਾ।
ਤੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਅੱਜ ਮੈਨੂੰ ਇਹ ਲੱਗ ਰਿਹਾ ਕਿ ਹਿਮਾਨੀ ਦਾ ਮੂੰਹ ਸੁੱਕ ਗਿਆ ਨਾ ਗੱਲਾਂ ਕਰਦੇ, ਇੰਨਾ ਪਹਿਲੀ ਨਹੀਂ ਬੋਲੀ ਹੈ।
ਹਾਂ, ਉਹ ਵੀ ਲਗਾਤਾਰ।
ਲਗਾਤਾਰ।
ਹਾਂ, ਲਗਾਤਾਰ ਬੋਲੀ ਆ, ਸੋ ਹੋ ਸਕਦਾ ਵੀ।
ਨਹੀਂ, ਹੌਲੀ ਹੌਲੀ ਹੈ ਨਾ।
ਪਾਣੀ ਦੀ ਲੋੜ ਤਾਂ ਨਹੀਂ? ਪਾਣੀ ਦੀ ਲੋੜ ਤਾਂ ਨਹੀਂ?
ਕੋਈ ਨਹੀਂ, ਮੈਂ ਆਪੇ ਮੰਗ ਲੂੰਗੀ।
ਠੀਕ ਹੈ।
ਹਿਮਾਨੀ ਦਾ ਮੂੰਹ ਤਾਂ ਪਹਿਲਾਂ ਹੀ Mohali ਫਲੈਟਾਂ 'ਚ ਸੁੱਕਦਾ ਰਿਹਾ ਏ। ਤੁਸੀਂ ਸਮਝ ਸਕਦੇ ਹੋ ਕਾਂਟੇ ਕੀ ਕੰਮ ਕਰਦੀ ਹੋਈ ਤਾਂ ਸੁੱਕਦਾ ਰਿਹਾ ਹੋਊਗਾ, ਸਮਝ ਰਹੇ ਹੋ?
थोड़ी मर्यादा रखिए।
ਹੌਲੀ ਹੌਲੀ ਆਦਤ ਪੈ ਜਾਂਦੀ ਹੈ ਨਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਨਹੀਂ ਇੰਨਾ ਬੋਲੀ।
ਹਾਂ।
ਮੈਂ ਘਰ ਵੀ ਬੈਠੀ ਹੁੰਦੀ ਸੀ ਨਾ, ਮੈਂ ਚੁੱਪ ਕਰਕੇ ਬੈਠੀ ਰਹਿੰਦੀ ਸੀ, ਬਸ ਸ਼ਾਂਤੀ ਹੈ, ਵਧੀਆ ਹੈ।
ਪਰ ਸਾਡੇ ਨਾਲ ਬੋਲਦੀ ਬਹੁਤ ਹੈਗੀ ਆ। ਕਈ ਵਾਰੀ ਕੈਮਰਾ ਤੇ ਥੋੜਾ ਜਿਹਾ ਸ਼ਾਈ ਫੀਲ ਕਰ ਜਾਂਦੀ ਆ, ਨਹੀਂ ਬੋਲਦੀ, ਪਰ ਉਦਾਂ ਕਿਤੇ ਆਫ the camera ਦੇਖੋ ਕਿੱਦਾਂ ਪਟਰ ਪਟਰ ਕਰ ਦਿੰਦੀ ਆ।
ਨਾਲੇ ਉਹ ਕਹਿੰਦੇ ਆ ਨਾ।
ਉਹ ਪਰੇ ਟੈਂਪੂ ਦੇਖ ਕਿਵੇਂ ਕਰ ਰਿਹਾ, ਪਰ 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 ਨੂੰ ਕਿ ਤੇਰੀ ਗਾਂਡ ਪਾਟ ਗਈ।
ਹਿਚਕੀ ਲੱਗ ਗਈ।
ਹਿਚਕੀ ਵੀ ਲੱਗ ਗਈ। ਪਰ ਅੱਜ ਅਸੀਂ ਆਪਣੀ ਪਾਣੀ ਦੀ ਬੋਤਲ ਘਰ ਭੁੱਲ ਆਏ ਆ, ਨਹੀਂ ਤਾਂ ਹਮੇਸ਼ਾ ਗੱਡੀ 'ਚ ਰੱਖੀ ਦੀ ਆ ਆਪਾਂ। ਚਲੋ, ਜੇ ਪਿਆਸ
ਕੋਈ ਨਹੀਂ।
ਉਹ ਤੇਰਾ ਬੋਤਲ ਨਾਲ ਸਰ ਜਾਂਦਾ, ਉਹ ਤੂੰ ਤਾਂ ਤਸਲਾ ਰੱਖੇ ਕਰ, ਤਸਲੇ 'ਚ ਮੂੰਹ ਪਾ ਕੇ ਪਾਣੀ ਪੀਏ ਕਰ ਗੈਂਡੇ।
कैसा लगा मेरा मजाक?
ਮੈਨੂੰ ਹਿਮਾਨੀ ਕਹਿ ਰਹੀ ਹੈ ਕਿ ਮੇਰਾ ਨਾ ਕੋਈ ਪੁਰਾਣੀ ਸਾਂਝ ਇਸ ਸ਼ਹਿਰ ਦੇ ਨਾਲ, ਪੁਰਾਣੀ ਯਾਦ ਜੁੜੀ ਹੈ। ਕਿਹੜੀ ਹਿਮਾਨੀ?
ਮੈਨੂੰ ਆਪਣਾ ਪਿਛਲਾ ਜਨਮ ਸਾਰਾ ਯਾਦ ਹੈ।
ਅੱਛਾ, ਕੀ ਕੀ ਕੀ?
ਪਿਛਲੇ ਜਨਮ 'ਚ ਮੈਂ ਚੰਡੀਗੜ੍ਹ ਦੀ ਨਿਵਾਸੀ ਸੀਗੀ।
ਅੱਛਾ।
ਓ ਅੱਛਾ।
ਤੇ ਕੀ ਇੱਥੇ ਕੀ ਕੰਮ ਕਰਦੀ ਹੁੰਦੀ ਸੀ ਤੂੰ ਜਦੋਂ ਇੱਥੇ ਪਿਛਲੇ ਜਨਮ 'ਚ?
ਯਾਦ ਲੌੜੇ ਦੀ ਜੁੜੀ ਹੈ, ਕੀ ਕੰਮ ਕਰਦੀ ਸੀ ਇਹ ਪਿਛਲੇ ਜਨਮ 'ਚ? ਇੱਥੇ Mohali ਰਹਿੰਦੀ ਸੀ ਫਲੈਟ ਵਿੱਚ, ਲੌੜੇ ਦੇ ਯਾਦਾਂ ਜੁੜੀਆਂ, ਕਦੇ ਉੱਤੇ ਪੈ ਗਈ, ਕਦੇ ਥੱਲੇ ਪੈ ਗਈ, ਕਦੇ ਖੱਬੀ ਸਾਈਡ ਨੂੰ ਪਵਾ ਲਿਆ, ਕਦੇ ਸੱਜੀ ਸਾਈਡ ਨੂੰ ਪਵਾ ਲਿਆ, ਕਦੇ ਪਿੱਛੇ ਪਵਾ ਲਿਆ, ਕਦੇ ਅੱਗੇ ਪਵਾ ਲਿਆ।
ਓਪਸ।
ਵਾਹ।
ਮੱਠੀ ਫ੍ਰੀ ਹੈ।
ਮੱਠੀ ਫ੍ਰੀ ਮਿਲੀ।
ਜਿਹੜਾ ਮੁੰਡਾ ਚਾਹ ਫੜਾਉਣ ਆਇਆ, ਬੜਾ ਖੁਸ਼ ਮਿਜਾਜ ਦਾ ਲੱਗਣ ਡਿਆ ਸੀ।
ਬਈ ਇੱਥੇ ਸਾਰੇ ਖੁਸ਼ ਮਿਜ਼ਾਜ।
ਇੱਥੇ ਖੁਸ਼ ਰਹਿਣਾ ਪੈਂਦਾ।
ਪਰ ਮੈਨੂੰ ਆਹ ਬੜੀ ਵਧੀਆ ਲੱਗੀ, ਸੈਂਡਵਿਚ ਅਸੀਂ ਆਰਡਰ ਕੀਤਾ ਸੀ, ਚਾਹ ਅਸੀਂ ਆਰਡਰ ਕੀਤੀ ਸੀ, ਮੱਠੀਆਂ ਫ੍ਰੀ ਦੇ ਕੇ ਗਏ ਉਹ।
ਦਿਖਾਨਾ ਮੈਂ।
ਤੈਨੂੰ ਦੇਖ ਕੇ ਮੱਠੀਆਂ ਦੇ ਗਿਆ ਫਰੀ, ਕਹਿੰਦਾ ਤਾਂ ਬੋਤੇ ਜਿਹੜਾ ਸੈਂਡਵਿਚ ਨਾਲ ਤਾਂ ਕੁਝ ਬਣਨਾ ਹੈ ਨਹੀਂ। ਬਾਅਦ ਵਿੱਚ ਹਾਂ ਜਿਹੜੇ ਕੁੱਲੜ ਵਾਲੀਆਂ ਚਾਹਾਂ ਆਈਆਂ, ਤੇਰੇ ਵਾਸਤੇ ਨਹੀਂ ਆਈਆਂ, ਤੈਨੂੰ ਲੱਗ ਲੈ ਕੇ ਆਊਗਾ ਤਸਲੇ 'ਚ ਪਾ ਕੇ ਉਹ।
ਚਾਹ ਤਾਂ ਬੜੀ ਉਹ ਘੈਂਟ ਲੱਗੀ ਜਾਂਦੀ ਹੈ ਨਾ।
ਚਾਹ ਦੀ ਸ਼ਕਲ ਵੀ ਘੈਂਟ ਹੈ, ਖੁਸ਼ਬੂ ਵੀ ਘੈਂਟ ਹੈ, ਉੱਪਰੋਂ ਦੀ ਕੁੱਲੜ ਦੇ ਵਿੱਚ ਹੈ, ਵਾਓ।
ਵਾਓ।
ਵਾਹ, ਤੇ ਇੱਧਰ ਦੇਖੋ।
ਮਿੱਟੀ।
ਛੇਤੀ ਛੇਤੀ ਪੀ ਲੈ ਹੁਣ ਚਾਹ ਕੁੱਲੜ ਦੇ ਵਿੱਚ, ਕਿਤੇ ਤੁਹਾਨੂੰ ਲੱਲੜ ਨਾ ਦੇ ਦੇਵੇ ਆ ਕੇ ਉਹ ਹੁਣ।
अरे कहना क्या चाहते हो?
ਖਾਈਦੀ ਹੁੰਦੀ ਨਹੀਂ, ਖਾਈਦੀ ਹੁੰਦੀ।
ਕੈਮੀਕਲ ਹੁੰਦਾ ਇਹ ਚ।
ਪਰ ਹੁਣ ਮੈਨੂੰ ਵਧੀਆ
ਨਾ, ਕੈਮੀਕਲ ਵਾਲੀ ਗੱਲ ਤਾਂ ਝੂਠੀ ਹੋ ਗਈ ਵੈਸੇ।
ਟੱਟੇ ਫੜਦਾ ਹੁਣ ਘੁੱਟ ਕੇ, ਕੈਮੀਕਲ ਹੁੰਦਾ ਇਹਦੇ ਵਿੱਚ। ਲੈ ਲਿਆ ਮਾਸੀ ਦੇ ਜਵਾਬ ਸਵਾਰ ਕੇ।
ਨਿਆਣੀ ਆ, ਵੇਖ ਲਓ, ਜਵਾਕੜੀ ਹੈਗੀ ਹਜੇ।
ਆਹੋ।
ਹਜੇ ਨਹੀਂ ਵੱਡੀ ਹੋਈ ਏ, ਜਵਾਕੜੀ ਹੈ, ਨਿਆਣੀ ਹੈ।
ਵੱਡੀ ਨਹੀਂ, ਵੱਡੀ।
ਹਜੇ ਵੱਡੀ ਨਹੀਂ ਹੈਗੀ ਇਹ।
ਵੱਡੀ ਵੱਡੀ ਨਹੀਂ ਹੈਗੀ ਇਹ।
ਨਹੀਂ, ਵੱਡੀ ਹੈ ਨਾ ਤੈਨੂੰ।
ਇਹ ਜਿਹੜੀ ਪਿੰਡ ਵਾਲੀ ਪੰਜਾਬੀ ਬੋਲਦੇ, ਹਜੇ ਵੱਡੀ ਨਹੀਂ ਹੈਗੀ ਇਹ।
ਇਹ ਵੱਡੀ ਨਹੀਂ ਹੈਗੀ ਇਹ।
ਵੱਡੀ ਨਹੀਂ ਹੈਗੀ ਇਹ ਜੇ।
ਇਹ ਤਾਂ ਛੋਟੀ ਹੈ।
ਇਹ ਤਾਂ ਛੋਟੀ ਹੈ।
ਛੋਟੀ ਹੈ ਹੁਣ।
ਛੋਟੀ ਛੋਟੀ ਕੋਈ ਨਹੀਂ ਹੈਗੀ, ਪੂਰਾ 9 ਉਂਗਲ ਦਾ ਲੈ ਕੇ ਸੌਂਦੀ ਦੀ ਰਾਤ ਨੂੰ। 9 ਉਂਗਲ ਦਾ ਕਿ ਉਹਦੀ ਘੱਟ ਪੈ ਜਾਂਦਾ ਤਾਂ ਉਹਨੂੰ ਐਂ ਕਹਿੰਦੀ ਹੁੰਦੀ ਕਿਸੇ ਮੀਆਂ ਜੀ ਕੋਲ ਜਾ ਕੇ ਕਰਵਾ ਨਾ ਇਹਦੀ ਮਾਲਸ਼, ਇਹਨੂੰ ਕਰਾ ਥੋੜਾ ਵੱਡਾ।
ਕਿ ਮੈਨੂੰ ਮੇਰਾ ਪੁਰਾਣਾ ਜਨਮ ਸਾਰਾ ਯਾਦ ਹੈ, ਮੇਰਾ ਪੁਰਾਣਾ ਜਨਮ ਕਿੱਦਾਂ ਦਾ ਸੀ, ਮੈਂ ਕੀ ਕੀ ਕੀਤਾ ਹੋਇਆ, ਕੀ ਕੀ ਮੈਂ ਵੇਖਿਆ ਹੋਇਆ।
ਓਏ ਕਹਿੰਦੀ ਮੈਂ ਸ਼ੀਤਲ ਸੀ।
ਮੈਨੂੰ ਹੋਰ ਚੀਜ਼ ਦਾ ਤਾਂ ਪਤਾ ਨਹੀਂ ਤੇਰੇ ਪੁਰਾਣੇ ਜਨਮ ਦਾ, ਪਰ ਤੂੰ ਇੱਕ ਚੀਜ਼ ਬੜੀ ਦੇਖੀ ਹੈ, ਤੇਰੀ ਰਾਤ ਮੇਂ ਦਿਆ ਤੇਰੇ ਹੱਥ ਮੇਂ।
समझ रहे हो? समझ रहे हो आप? समझ रहे हो?
ਜਿੱਦਾਂ ਜਿੱਦਾਂ ਸੀਰੀਅਸਲੀ ਦੀਦੀ ਬੱਚਾ ਬਣ ਜਾਂਦੇ ਆ।
ਕੋਈ ਪੁਰਾਣਾ ਜਨਮ ਨਹੀਂ, ਕੋਈ ਕੁਛ ਨਹੀਂ ਹੈ।
ਉਹ ਦੀਦੀ ਬੱਚਾ ਬੁੱਚਾ ਕੋਈ ਨਹੀਂ ਹੁੰਦੀ, ਤੇ ਛੋਟਾ ਹਾਥੀ ਹੈ। ਇਹ ਜਿਹਾ ਸੂਰ ਬੈਠਾ ਹੁੰਦਾ ਸਾਡੇ ਉੱਧਰ ਪਰਲੇ ਮਹੱਲੇ 'ਚ, ਜਦੋਂ ਵੀ ਕੋਈ ਜਵਾਕ ਨੂੰ ਦੇਖਦਾ ਪਿੱਛੇ ਹੀ ਪੈ ਜਾਂਦਾ ਇਹ ਜਿਹਾ ਮੋਟਾ ਸੂਰ।
ਬਹੁਤ ਘੈਂਟ ਚਾਹ, ਸੈਂਡਵਿਚ ਬਹੁਤ ਘੈਂਟ ਹੀ ਆ।
Thank you ਭਾਜੀ।
ਤੇ ਮੱਠੀ ਵੀ।
ਤੇ ਕੁੱਲੜ ਵੀ।
ਐਵੇਂ ਨਹੀਂ ਤੁਸੀਂ ਘਰੇ ਜਾਂਦੇ ਲੱਗਦੇ, ਜਦੋਂ ਤੁਹਾਡੇ ਹੱਥ ਵਿੱਚ ਦੇ ਤਾ ਨਾ ਲੱਲੜ ਵੀ, ਫੇਰ ਤੁਹਾਡੇ ਕਾਲਜੇ 'ਚ ਠੰਡ ਪੈਣੀ ਆ।
ਨਾ ਜਿੰਨਾ ਵੀ ਕਰੇ ਕਰੈਕਟਰ, ਕਿਸੇ ਦੀ ਆਪਾਂ ਇਨਸਲਟ ਨਹੀਂ ਕਰ ਰਹੇ ਤੇ ਕਿਸੇ ਨੂੰ ਵੀ ਸੀਰੀਅਸ ਨਾ ਲਿਓ ਇਸ ਚੀਜ਼ ਨੂੰ।
ਅਸੀਂ ਵੀ ਹਾਸੇ ਮਜ਼ਾਕ ਚ ਲੈਂਦੇ।
ਠੀਕ ਹੈ, ਅਸੀਂ ਇੱਕ ਆਰਟਿਸਟ ਬੰਦੇ ਆ ਤੇ ਅਸੀਂ ਕਲਾ ਕਰਦੇ ਹੀ ਰਹਿੰਦੇ ਆ।
ਤੇ ਸਾਡਾ ਕੰਮ ਵੀ ਇਹਨਾਂ ਦੇ ਨਾਲ ਰਿਲੇਟਡ ਹੀ ਹੈ, ਜ਼ਰੂਰੀ ਨਹੀਂ YouTube, ਹੋਰ ਵੀ ਜਿੰਨੇ ਵੀ ਕੰਮ ਹੈ ਰਿਲੇਟਡ ਹੀ ਹੈ।
ਮੈਂ ਸਹੀ ਬੋਲਿਆ ਨਾ?
ਹਾਂਜੀ।
ਆਪਾਂ ਆਰਟਿਸਟ ਬੰਦੇ ਕਲਾ ਕਰਦੇ ਹੀ ਰਹਿੰਦੇ ਆ ਨਾ।
ਹਾਂ, ਉਹੀ ਕਹਿ ਰਹੀ ਹਾਂ ਵੀ ਸਾਡੇ ਸਾਰੇ ਕੰਮ ਹੀ ਇਹਦੇ ਰਿਲੇਟਡ ਹੀ ਆ, ਸੋ ਇਹ
ਉਹ ਤੁਹਾਡੀ ਉਹ ਭੈਣ ਦੀ, ਉਹ ਤੁਹਾਡੀ ਦੀ, ਐਡੇ ਤੁਸੀਂ ਆਰਟਿਸਟ ਬੰਦੇ ਬੜੇ ਤੁਸੀਂ ਭੈਣ ਚੋ ਕਨਵਰ ਗਰੇ ਵਾਲਾ ਢੋਲਕੀ ਵਜਾਉਂਦੇ ਨੇ ਨਾ ਦੋਨੇ ਜਣੇ ਤੁਸੀਂ ਗੈਂਡੇ ਜੇ।
क्या बात है सर, क्या बात है सर, क्या बात, ये बात है। अरे सर क्या बात है।
ਹੁਣ ਤਿਆਰ ਹੋ ਜਾਈਏ, ਸੰਦੀਪ ਦੀ ਮੈਡੀਸਨ ਲੈਣ ਵਾਸਤੇ ਜਾਣਾ ਹੈ ਆਪਾਂ, ਮੈਂ ਤੇ ਕਿਰਨ ਦੀਦੀ ਤੇ ਨਾਲ ਜੀਜਾ ਜੀ ਜਾਵਾਂਗੇ, ਤੇ ਸੋ ਰੈਡੀ ਹੋ ਜਾਈਏ। ਹਾਂਜੀ।
ਸਾਲੀ ਛੂਈ ਮੁਈ ਜੀ। ਸਾਲਿਆ, ਜਦੋਂ ਕਣਕ ਵਾਲੀ ਟੈਂਕੀ ਖਾਲੀ ਕਰੀਦੀ ਹੈ ਨਾ, ਜਮਾਂ ਟੈਂਕੀ ਜਦੋਂ ਖਾਲੀ ਕਰਦੇ, ਐਂਡ ਤੇ ਜਿਹੜੀ ਚੂਹੀ ਨਿਕਲਦੀ, ਉਹਦਾ ਤੇਰੇ ਵਰਗਾ ਮੂੰਹ ਹੁੰਦਾ।
ਕੱਲ੍ਹ ਸ਼ਾਰਟ ਮੂਵੀ ਕਰਾਂਗੇ, ਕੋਈ ਕਿੰਨੇ ਦਿਨ ਹੋ ਗਏ ਕੀਤੀ ਨਹੀਂ ਹੁਣ। ਤੇ ਤੁਹਾਡੇ ਬਹੁਤ ਸਾਰੇ ਕਮੈਂਟ ਆਏ, ਧੰਨਵਾਦ ਯਾਰ, ਤੁਸੀਂ ਬਹੁਤ ਸੋਹਣਾ ਮਤਲਬ ਕਮੈਂਟ ਕੀਤੇ।
ਸ਼ਾਰਟ ਮੂਵੀ ਨੂੰ ਤੂੰ ਬੜਾ ਮਿਥੁਨ ਚੱਕਰਵਰਤੀ ਨਾਲ ਸਾਈਨ ਹੋਇਆ ਹੋਇਆ ਨਾ। ਸਾਲਿਆ, ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਦੱਸੀਂ, ਤੈਨੂੰ ਕਿਹੜਾ ਕਮੈਂਟ ਕਰਦਾ, ਕਿਹੜਾ ਇਹੋ ਜਿਹਾ ਘੂਸਾ ਜਿਹੜਾ ਤੈਨੂੰ ਕਮੈਂਟ ਕਰਕੇ ਡਿਮਾਂਡ ਕਰਦਾ ਵੀ ਤੂੰ ਆਹ ਬਣਾ। ਇੱਕ ਵੀ ਵਾਰ ਤੂੰ ਸਕਰੀਨਸ਼ਾਟ ਤਾਂ ਪਾ ਕਿਸੇ ਦਾ। ਸਾਲੇ ਝੂਠੇ ਲੋਕ।
ये बड़ी अच्छी बात कही आप।
ਆਈ ਨਹੀਂ, ਮੇਰਾ ਬਾਊ ਵੀ ਆ ਗਿਆ, ਹੀ ਨਹੀਂ ਕਿਤੇ। ਇਹ ਮੇਰਾ ਮਾਸੀ, ਇਹ ਮੇਰੀ ਮਾਸੀ।
ਮਾਸੀ ਵੀ ਹੱਸ ਕੇ ਕਹਿੰਦੀ, ਚੱਲ ਪਰੇ ਗਾਂਡੂਆਂ ਦਾ ਸਰਦਾਰ।
ਇੱਥੇ ਖਾਣ ਲੱਗੇ ਹੁਣ ਲੱਡੂ ਕਰਾਰੇ। ਗਾਜਰਾਂ ਪਾ ਦੀ ਮੇਰਾ ਭਰਾ, ਬਸ ਦੋ ਹੀ।
ਹਾਂ ਭਈਆ, ਇਹਦਾ ਦੋ ਗਾਜਰਾਂ ਨਾਲ ਨਹੀਂ ਸਰਨਾ, ਇਹਨੂੰ ਤੀਜੀ ਗਾਜਰ ਆਪਣੀ ਵੀ ਦੇ ਕੱਢ ਕੇ, ਹੱਥ 'ਚ ਰੱਖ ਦੇ ਸਰੋਂ ਦੇ ਤੇਲ 'ਚ ਡੁਬੋ ਕੇ।
ਸਾਲਿਆ, ਪਿਸਟਲ ਇੱਥੇ ਰੱਖ ਕੇ ਨਾ ਤੇਰੇ, ਤੈਨੂੰ ਮੈਂ ਆਪਦਾ ਲੰਨ ਚੁਕਾ ਦੇਣਾ।
ਆ ਜਾਓ ਜੀ, ਕੁਛ ਝਾਤੀ ਮਾਰਦੇ ਆ ਹੁਣ ਰੀਲਾਂ ਦੇ ਨਚਾਰਾਂ ਤੇ।
ਮੈਨੂੰ ਛੇੜਦੀਆਂ ਭਾਬੀਆਂ ਵੇ, ਦਿਲਾਂ ਦੀਆਂ ਚਾਬੀਆਂ ਵੇ, ਫੇਰ ਉਸੇ ਥਾਂ ਤੋਂ ਜੱਟ ਨੱਸਦੀ। ਹੌਲੀ ਹੌਲੀ ਬੁੱਲ੍ਹੀਆਂ ਚੋਂ ਤੇਰਾ ਨਾਮ ਲੈ ਕੇ ਫੇਰ ਉਸੇ ਪਲ।
ਦੇਖ ਸਾਲਾ ਕਿਵੇਂ ਪੱਗ ਦੇ ਝੱਲ ਲਾਈ ਫਿਰਦਾ, ਜਿਵੇਂ ਭਗਵੰਤ ਮਾਨ ਨੇ ਪੰਜਾਬ ਪੁਲਿਸ ਦੀ ਨੌਕਰੀ ਦੇਤੀ ਹੁੰਦੀ ਸਾਲੇ ਨੂੰ।
ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਬੱਲੂ ਰਾਮਗੜ੍ਹੀਆ। ਸੋ
ਆ ਵਾਈਪਰ ਫੜਾਈ ਸਾਲੇ ਦੇ, ਦਵਾਂ ਇਹਦੇ ਵਾਈਪਰ। ਸਾਡਾ ਕੋਈ ਨਹੀਂ ਤੂੰ ਬੱਲੂ ਰਾਮਗੜ੍ਹੀਆ। ਸਾਲਾ ਹੋਇਆ ਤੁਹਾਡਾ ਆਪਣਾ ਰਾਮਗੜ੍ਹੀਆ, ਸਾਡਾ ਤੁਹਾਡਾ ਕੋਈ ਨਹੀਂ ਹੈਗਾ ਤੂੰ।
ਹੱਥ ਜਾਣ ਬਾਗਾਂ ਵਿੱਚ ਅੰਬੀਆਂ ਦੀ, ਤੋਤੇ ਹੁੰਦੇ ਗੇੜੇ ਮਾਰਦੇ।
ਬੱਲੂ, ਗੱਲ ਸੁਣੀ, ਉਹ ਤੋਤਾ ਛੱਡ ਤੂੰ, ਤੈਨੂੰ ਆਜਾ ਮੈਂ ਦਵਾਂ ਇੱਕ ਤੋਤਾ, ਬਲੈਕ ਪੈਰਟ ਦਵਾਂ ਤੈਨੂੰ, ਆਜਾ।
शाबाश बेटा।
जब भी मिला मुझे बल्लू, मैंने करके बल्लू को बैंड बल्लू के तार दिया।
ਪੰਜਾਂ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦਾ ਕਿੱਥੋਂ ਆ ਗਿਆ, ਕਿੱਥੋਂ ਆ ਗਿਆ, ਕਿੱਥੋਂ ਆ ਗਿਆ?
ਜਿਹੜੀਆਂ ਨਸ਼ਿਆਂ ਦੀ ਜਿਹੜੀ ਪੋਜ 'ਚ ਗੱਲ ਕਰਦਾ, ਮੈਨੂੰ ਲੱਗਦਾ ਕੋਈ ਤੇਰਾ ਫੀਮ ਖਾ ਕੇ ਪਿੱਛੇ ਤਾਰ ਗਿਆ। ਚੰਗਾ ਟਾਈਮ ਲਾ ਕੇ ਗਿਆ ਲੱਗਦਾ ਜਿਹੜਾ ਨਸ਼ਿਆਂ ਤੇ ਗੱਲ ਲੱਗਿਆ ਕਰਨ ਬੱਲੂਆ।
ਬਾਜੀ ਜੱਟ ਨੇ ਵੀ ਸਿੱਕੀ ਨਹੀਂ ਹਾਰਨੀ।
ਓ ਦਿਲ ਅੱਲ੍ਹੜਾਂ ਦੇ ਦਮ ਨਾਲ ਜਿੱਤਣੇ, ਅੱਲ੍ਹੜਾਂ ਦੇ ਦਮ ਨਾਲ ਜਿੱਤਣੇ ਨੀ ਦਿਲਦਾਰ ਪੀਣ ਕੁੜੀਏ। ਮੈਨੂੰ ਭੰਗੜੇ ਦਾ, ਭੰਗੜੇ ਦਾ ਕਿੰਗ ਆਖਦੇ ਇਹਨੂੰ ਗਿੱਧੇ ਦੀ ਕੁਈਨ ਕੁੜੀਏ।
ਬੱਲੂ, ਸੱਚੀ ਤੇਰੇ ਤੋਤੋਂ ਤਾਂ ਰੱਬ ਨੇ ਲਾਈ ਹੈ ਨਹੀਂ। ਜਿਹੜਾ ਗਾਣਾ ਨਹੀਂ ਸੀ ਆਇਆ, ਅਰਜਨ ਵੈਲੀ ਨੇ ਹੱਥ ਜੋੜ ਕੇ ਗੜਾਸੀ ਮਾਰੀ, ਉਹ ਗੜਾਸੀ ਅਰਜਨ ਵੈਲੀ ਨੇ ਤੇਰੇ ਮਾਰੀ ਸੀ ਪੱਟਾਂ ਦੇ ਗੱਭੇ। ਜਿਹੜਾ ਟੱਕ ਵੱਜਿਆ ਹੋਇਆ ਨਾ ਤੇਰੇ, ਤੇਰੇ ਤੋਤੋਂ ਤਾਂ ਹੈ ਨਹੀਂ, ਉਹ ਅਰਜਨ ਵੈਲੀ ਨੇ ਗੜਾਸੀ ਤੇਰੀ ਮਾਰੀ ਹੋਈ, ਗਾਣਾ ਤੇਰੇ ਤੇ ਆਇਆ ਸੀ ਉਹ।
ਵਾਂਗੂ ਸਿਰ ਚੜ੍ਹਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਹਾਏ ਅੰਦਰੋਂ ਤਾਂ।
ਦੇਖ ਸਾਲਾ ਐਂਡ ਤੇ ਕੀ ਕਰਦਾ ਡਮਰੂ ਜਿਹਾ। ਉਹ ਬਾਈ, ਉਹ ਗੱਡੀ ਵਾਲਾ ਵੀ ਲੰਘ ਗਿਆ ਲਾਗ ਨੂੰ, ਉਹ ਇਹਦੇ ਉੱਪਰ ਕਾਹਤੋਂ ਨਹੀਂ ਚੜ੍ਹਾਈ? ਉਹ ਇਹਨੂੰ ਭੈਣ ਦੇ ਯਾਰ ਨੂੰ ਦੱਬ ਦੋ ਕਿਤੇ ਥੱਲੇ ਇੱਥੇ ਸੜਕ ਤੇ ਹੀ।
ਸ਼ੂ ਸ਼ਾ ਸ਼ਾਰਾ ਰਾ ਰਾ ਹੋਵੇ ਗੱਡੀ ਦੇ ਵਿੱਚ, ਸ਼ੂ ਸ਼ਾ ਸ਼ਾਰਾ ਹੋਵੇ ਗੱਡੀ ਦੇ ਵਿੱਚ, ਚੱਲਦੀ ਗੱਡੀ ਦੇ ਵਿੱਚ ਕਿਸਾਨ ਆ ਕੇ ਬਹਿ ਗਿਆ।
ਆ ਜਾ, ਤੈਨੂੰ ਦਿਖਾਉਣਾ ਸਾਹਨ। ਜਿਹੜੀ ਗੱਡੀ ਵਿੱਚ ਤੇਰੀ ਵੀਡੀਓ ਲੀਕ ਹੋਈ ਆ, ਦੇਖ ਲੈ ਹੁਣ ਅੱਗੇ ਵੀਡੀਓ ਆਪਦੀ।
Dancing car.
कल रात आया मेरे घर एक चोर, आके बोला, दे दे मुझे जो भी तेरा है। मैंने बोला,
मैंने बोला कि मेरे तो ले दे के मेरे पास एक सुराख बचा है, तू भी ले ले भाई, तू भी ले ले।
अरे कहना क्या चाहते हो?
ਨੋਟ ਵਾਰਦਾ ਫਿਰੇ ਨੀ ਮੈਥੋਂ 2-2 ਹਜ਼ਾਰ ਦੇ, ਦੋ ਵਾਰੀ ਮੋਢੇ ਨਾਲ ਮੋਢਾ ਮਾਰ ਗਿਆ ਨਾਰ ਦੇ। ਕਹਿੰਦਾ ਨੱਚ ਗਏ ਤੁਸੀਂ ਜੀ, ਹੁਣੇ ਥੱਕ ਗਏ ਤੁਸੀਂ ਜੀ। ਕਹਿੰਦਾ ਨੱਚ ਗਏ ਤੁਸੀਂ ਜੀ, ਹੁਣੇ ਥੱਕ ਗਏ ਤੁਸੀਂ ਜੀ। ਮੈਨੂੰ ਪੁੱਛਦਾ ਫਿਰੇ ਨੀ ਜੱਟ ਪਾਣੀ ਹੋ, ਕਹਿੰਦਾ ਹੁਸਨਾਂ ਦੀ ਰਾਣੀ ਏ, ਤੈਨੂੰ ਬੇਬੇ ਦੀ ਬਣਾਉਣਾ ਨੂੰ ਰਾਣੀ ਹੋ। ਕਹਿੰਦਾ ਗਿੱਧਿਆਂ ਦੀ ਰਾਣੀ ਏ, ਤੈਨੂੰ ਬੇਬੇ ਦੀ ਬਣਾਉਣਾ ਨੂੰ ਰਾਣੀ ਹੋ।
ਆ ਜਿਹੜਾ ਕਾਲੂ ਜਿਹਾ ਇਸ਼ਾਰੇ ਮਾਰਦਾ, ਮੈਨੂੰ ਇਹ ਥੋੜਾ ਟੈਂਪੂ ਹੀ ਲੱਗਦਾ, ਜਿਹੜਾ ਦੰਦ ਜੇ ਕੱਢ ਕੱਢ ਕੇ ਉਂਗਲੀਆਂ ਜਿਹੀਆਂ ਕਰਦਾ ਏ। ਉਂਗਲੀ ਮੰਗਦਾ ਮੈਨੂੰ ਲੱਗਦਾ, ਤੇਲ ਮੇ ਡੁਬੋ ਕੇ ਨਵਰਤਨ ਤੇਲ ਮੇ। ਮੈਨੂੰ ਇਹ ਆਈਓ ਲੱਗਦਾ, ਦੇਖਿਓ ਮਾੜਾ ਜਿਹਾ ਅੱਗੇ।
ਨੀ ਪਿੱਛੇ ਪਿੱਛੇ ਆਉਂਦਾ ਗੱਭਰੂ, ਪਿੱਛੇ ਪਿੱਛੇ ਆਉਂਦਾ ਗੱਭਰੂ। ਹਾਏ ਮੈਂ ਜਿੱਧਰ ਨੂੰ ਜਾਂਦੀ ਨੀ, ਪਿੱਛੇ ਪਿੱਛੇ ਆਉਂਦਾ ਗੱਭਰੂ। ਅੜੀਏ ਮੈਂ ਜਿੱਧਰ ਨੂੰ ਜਾਂਦੀ।
ਮੂੰਹ ਤਾਂ ਤੇਰਾ ਪਿੱਛੇ ਪਿੱਛੇ ਨੂੰ ਜਾਣੇ ਵਾਲਾ, ਮਾੜਾ ਝਾਤੀ ਮਾਰੀ, ਤੇਰਾ ਮੂੰਹ ਕਿਹੋ ਜਿਹਾ ਏ।
ਕੀ ਪਤਾ?
ਉਹੀ ਤੇ ਤੈਨੂੰ ਮੈਂ ਦੱਸਣ ਡਿਆ ਕਿ ਤੈਨੂੰ ਨਹੀਂ ਪਤਾ ਮੇਰੇ ਬਾਰੇ।
ਮੈਨੂੰ ਕੀ ਪਤਾ ਹੋਣਾ ਚਾਹੀਦਾ ਤੇਰੇ ਬਾਰੇ?
ਜੋ ਤੈਨੂੰ ਪਤਾ ਹੋਣਾ ਚਾਹੀਦਾ ਉਹ ਤੈਨੂੰ ਨਹੀਂ ਪਤਾ, ਜੋ ਮੈਨੂੰ ਪਤਾ ਮੇਰੇ ਬਾਰੇ ਤੈਨੂੰ ਨਹੀਂ ਪਤਾ।
ਉਹ ਚੱਲ ਚੱਲ, ਸੱਚੀ ਗੱਲ ਫੁਕਰਾ ਹੈ।
ਉਹ ਇਹਨੂੰ ਤੇਰਾ ਸਾਰਾ ਕੁਝ ਹੀ ਪਤਾ, ਤੇਰੀ ਸਿੰਗਿੰਗ ਵਾਲੀ ਬਾਂਗ ਤੋਂ ਲੈ ਕੇ ਤੇਰੀ ਕਾਲੀ ਗਾਂਡ ਤੱਕ ਇਹਨੂੰ ਸਾਰਾ ਕੁਝ ਪਤਾ।
Are you comedy?
ਇੱਕ ਪ੍ਰਮੋਸ਼ਨ ਆਈ ਆ, ਕੰਟੈਂਟ ਬਣਾਉਣਾ ਚਾਹੁੰਦਾ ਹੈ।
ਪੈ ਗਈ ਫਿਰ ਜੱਟੀ ਦੀ ਲੋੜ?
ਲੋੜ ਤਾਂ ਪੈ ਗਈ ਹੈ, ਦੱਸ ਬਣਾਏਂਗੀ ਕਿ ਨਹੀਂ?
ਚੱਲ ਬਣਾ ਲੈਨੇ ਆ, ਜੱਟੀ ਨੇ ਵੈਸੇ ਵੀ ਅੱਜ ਟੌਰ ਕੱਢੀ ਐ।
ਆ ਟੌਰ ਦੇਖੋ ਜੱਟੀ ਦੀ ਕਾਲੇ ਮਸੂੜਿਆਂ ਵਾਲੀ ਦੀ।
ਯਾਰ, ਮੈਂ ਇੱਕ ਚੀਜ਼ ਨੋਟਿਸ ਕੀਤੀ ਆ।
ਕੀ?
ਤੁਹਾਨੂੰ ਕਾਲਾ ਰੰਗ ਬਹੁਤ ਪਸੰਦ ਆ ਨਾ?
ਆਹ।
ਤੁਹਾਨੂੰ ਜੈਕਟਾਂ ਕਾਲੀਆਂ ਪਸੰਦ ਐ, ਪੱਗਾਂ ਤੁਹਾਨੂੰ ਕਾਲੀਆਂ ਪਸੰਦ ਐ, ਤੁਹਾਨੂੰ ਬੂਟ ਵੀ ਕਾਲੇ ਪਸੰਦ ਐ।
ਲੈ।
ਫੋਨ ਵੀ ਤੁਹਾਡਾ ਕਾਲੇ ਰੰਗ ਦਾ ਹੀ ਐ।
ਇਹਨੂੰ ਬਲੈਕ ਹੋਲ ਵੀ ਪਸੰਦ ਹੈ। ਬਾਕੀ ਉਸ ਤਰ੍ਹਾਂ ਲਾ ਕੇ ਇਹਨੇ ਸਾਫ਼ ਕੀਤਾ ਹੀ ਹੋਣਾ, ਤੈਨੂੰ ਤਾਂ ਜ਼ਿਆਦਾ ਪਤਾ ਹੀ ਹੋਊਗਾ। You mean to say ਪੋਟੀ ਵਾਲਾ ਹੋਲ? ਛੀ।
ਲੱਕ ਲਿਸਟਰ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ, ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਬੇਰਾ ਚ ਹਾਂ, ਸਾਡਾ ਪਤਾ ਨਹੀਂ ਚੱਲਦਾ, ਡਾਲਰ ਵਾਂਗੂ ਨੀ ਨਾਮ ਸਾਡਾ ਚੱਲਦਾ, ਨਾਮ ਵਾਂਗੂ।
ਓ ਭਈਆ, ਉਹ ਕੱਖ ਵੱਢ ਲੈ, ਉਹ ਕੱਖ ਵੱਢ ਲੈ। ਤੇਰੇ ਤਾਂ ਸਾਲਾ ਚਿੱਤੜ ਲਾਲ ਕਰੇ ਵੇ ਵੀ ਨਹੀਂ ਦਿਖਣੇ ਹੈਗੇ, ਬਲੈਕ ਹਿਪਸ ਵਾਲਿਆ।
ਇਹ ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮੈਂ ਹਰ ਸਾਲ ਹੀ ਮਤਲਬ ਤੇਰੇ ਤੇ ਸਰਚ ਕਰਦਾ ਹੁੰਦਾ ਸੀ ਕਿ ਲਾਹੀ ਸੋਹਲ ਕਦੋਂ ਹੋਊਗੀ, ਸ਼ੋਅ ਹੋਊਗੀ, ਕਦੋਂ ਹੋਈ ਨਹੀਂ। ਤਾਂ ਫਾਈਨਲੀ ਮੈਂ 2014 ਦੇ ਵਿੱਚ ਆਈਡੀ ਬਣਾਈ ਆਪਣੀ ਫੇਸਬੁੱਕ ਤੇ, ਐਂਡ ਮੈਂ ਸਵੇਰੇ 11:30 ਵਜੇ 31 ਜੁਲਾਈ ਨੂੰ ਸਫਾਈ ਕਰਕੇ ਬੈਠੀ ਤੇ ਮੈਂ ਆਪਦੀ ਫੇਸਬੁੱਕ ਚਲਾਈ ਤਾਂ ਉੱਪਰ ਹੀ ਗੋਪਾਲ ਰੰਧਾਵਾ। ਐਂਡ ਲਿਟਰਲੀ ਸੱਚ ਗੱਲ ਦੱਸਾਂ, ਮਤਲਬ ਉਸ ਤੋਂ ਇੱਕ ਦਿਨ ਪਹਿਲਾਂ ਮੈਨੂੰ ਸੁਪਨਾ ਵੀ ਆਇਆ ਸੀ ਇਹਨਾਂ ਦਾ ਕਿ ਸੁਪਨਾ ਕੀ ਆਇਆ ਸੀ, ਮਤਲਬ ਇਦਾਂ ਮੈਂ ਪੀਂਘ ਝੂਟਦੀ ਪਈ ਸੀਗੀ ਤੇ ਗੋਪਾਲ ਆਉਂਦੇ ਆ ਤੇ ਮੈਨੂੰ ਕੁਝ ਪੁੱਛਦੇ ਆ, ਮਤਲਬ ਮੈਨੂੰ ਥੋੜਾ ਬਹੁਤਾ।
ਹਾਂ ਹਾਂ, ਗੋਪਾਲ ਆਉਂਦੇ ਆ ਤੇ ਤੈਨੂੰ ਕੰਨ 'ਚ ਪੁੱਛਦੇ ਆ, ਕਹਿੰਦਾ ਦਏਂਗੀ ਕਿ ਥਾਣੇ ਜਾਏਂਗੀ? ਤੇ ਤੈਂ ਇਹਨੂੰ ਕਹਿਤਾ, ਕਹਿੰਦੀ ਮੈਂ ਤਾਂ ਦਏਂਗੀ। ਦੇਖ ਭੈਣ ਚੋ, ਰੱਬਾ ਸਾਡਾ ਹਿਸਾਬ ਕਰਿਆ, ਅਸੀਂ ਤਾਂ ਧਰਤੀ 'ਤੇ ਰੋਟੀ ਖਾਣੇ ਆਏ ਆ ਭੈਣ ਚੋ ਕੱਲੀ।
ਇਹ ਹੋਇਆ ਕਿ ਇੱਕ ਪਾਸੇ ਸਲਫਾਸ ਪਈ ਹੋਵੇ, ਇੱਕ ਪਾਸੇ ਲੋਕਾਂ ਦਾ ਪੈਸਾ ਪਿਆ ਹੋਵੇ, ਮੈਂ ਸਲਫਾਸ ਦੀ ਗੋਲੀ ਖਾਊਂਗਾ, ਮੈਂ ਰੁਪਈਆ ਨਹੀਂ ਖਾਂਦਾ ਲੋਕਾਂ ਦਾ।
ਉਹ ਤੁਰ ਜਾ, ਤੁਰ ਜਾ ਬੁੱਚੜਾ, ਵੱਡਾ ਤੂੰ ਸਲਫਾਸ ਖਾਣ ਲਿਆ, ਵੱਡਾ ਤੂੰ ਦੀਪ ਮਠਾਰੂ।
ਆਹ ਵੇਖੋ ਸਲਫਾਸ, ਇੱਕ ਮਿੰਟ, ਆਹ ਵੇਖੋ ਸਾਰੀ ਖਿੱਲਰੀ ਪਈ ਜੇ। ਬਸ ਨਾ ਉਹਨੂੰ ਜੇਲ੍ਹ ਹੋਣੀ ਚਾਹੀਦੀ ਮੁੰਡੇ ਨੂੰ ਹਰ।
ਉਹ ਇਹਦੇ ਕਿਹਨੇ ਪੈਟਰੋਲ ਦਾ ਫੰਬਾ ਲਾਤਾ?
ਤੇਰੇ ਸਿਰ ਤੋਂ ਅੱਡ ਵਕੀਲਾਂ ਥਾਣੇ ਵੇ, ਹਾਏ ਮੈਂ ਮਰ ਗਈ, ਗੱਲ ਪਹੁੰਚ ਗਈ ਥਾਣੇ ਵੇ।
ਪਹਿਲੀ ਵਾਰੀ ਟੱਕਰਿਆ ਕੋਈ ਬਰੋਬਰ ਦਾ, ਜ਼ੋਰ ਪਰਖਿਆ ਜਾਣਾ ਨੀ ਹੁਣ ਫਿਰ ਚੋਬਰ ਦਾ।
ਹਾਏ ਤੂੰ ਮਾਝੇ ਦਾ ਵੈਲੀ ਵੇ ਉਹ ਜਗਰਾਵਾਂ ਦੇ, ਦੋਵੇਂ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ।
ਆ ਜਿਵੇਂ ਲੱਤ ਰੱਖੀ ਬੈਠਾ ਨਾ ਬੈੱਡ ਤੇ, ਥੋੜਾ ਜਿਹਾ ਥੱਲੇ ਨੂੰ ਹੋਰ ਝੁਕ ਜਾ, ਜਾਂ ਤੇਰੇ ਉੱਤੇ ਫੇਰ ਕੇ ਪਾਉਣਾ ਨਾ ਤੇ ਤਾਂ ਆਪੇ ਹੀ ਕਹਿਣਾ ਪਿੱਛੇ ਨੂੰ ਮੁੜ ਕੇ ਗਰਦਨ ਕੱਢ ਕੇ ਨਾ ਬੈਕ ਸਾਈਡ ਨੂੰ, ਹੁਣ ਤਾਂ ਪਾ ਦੋ ਜੀ। ਉਹ ਨਾਲੇ ਮੇਰੇ ਮੰਮੇ ਪੱਟ ਲਓ ਏ, ਉਹ ਪੱਟ ਲੈ।
ए रहा नहीं जाता, तड़प ही ऐसी है ना। नहीं, नहीं, it's okay, it's okay, it's okay.
ਨੀ ਤੂੰ ਕੰਧਾਂ ਉੱਤੋਂ ਮਿਟ ਗਈ ਕਹਿੰਦੇ ਕੈਲੰਡਰਾਂ ਦੇ ਵਾਂਗ, ਧੱਕੇ ਥਾਂ ਥਾਂ ਖਾਵੇਂ ਖਾਲੀ ਹੋਏ ਸਿਲੰਡਰਾਂ ਦੇ ਵਾਂਗ।
ਕਹਿੰਦਾ ਜਾਂਦੀ ਮੇਰੇ ਨਾਲ ਵਿਆਹੀ ਨੀ ਮੈਂ ਐਸ਼ ਨਾ ਕਰਾਉਂਦਾ, ਕਦੇ ਸ਼ਿਮਲੇ ਮਨਾਲੀ ਤੈਨੂੰ ਫਿਰਦਾ ਘੁਮਾਉਂਦਾ। ਹੁਣ ਜਿਹਦੇ ਨਾਲ ਵਿਆਹੀ ਪੋਚੇ ਘਰ ਘਰ ਲਵਾਉਂਦਾ, ਰੱਸਾ ਖੋਲ੍ਹ ਦਿੰਦਾ ਤੇਰਾ ਗਾਵਾਂ ਫੰਡਰਾਂ ਦੇ ਵਾਂਗ, ਨੀ ਤੂੰ ਕੰਧਾਂ ਉੱਤੋਂ ਮਿਟ ਗਈ ਕੈਲੰਡਰਾਂ ਦੇ ਵਾਂਗ, ਧੱਕੇ ਥਾਂ ਥਾਂ ਖਾਵੇਂ ਖਾਲੀ ਪਏ ਸਿਲੰਡਰਾਂ ਦੇ ਵਾਂਗ।
ਆ ਚੱਪਲ ਫੜਾਈ, ਵੱਡਾ ਭੈਣ ਚੋ ਸਾਲਾ ਦੇਬੀ ਮਖਸੂਸਪੁਰੀਆ ਸਿਲੰਡਰਾਂ ਦੇ ਵਾਂਗ।
ਨੱਚਾਂ ਵੇ ਜਿਵੇਂ ਤੂੰ ਨੱਚਾਂ ਵੇ ਮੈਨੂੰ ਸੱਜਣਾ ਵੇ, ਨੱਚਾਂ ਵੇ ਜਿਵੇਂ ਤੂੰ ਨੱਚਾਂ ਵੇ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ।
ਤੂੰ ਗੜਬਾ ਮੈਂ ਤੇਰੀ ਡੋਰ ਵੇ ਮਾਹੀਆ, ਜਿੱਦਣ ਤੇਰੇ ਰੱਖ ਦਿੱਤਾ ਪੋਲਾ ਜਿਹਾ ਮੈਂ ਕਰਕੇ, ਉਦਣ ਤੇਰੀ ਬਦਲ ਜਾਣੀ ਤੋਰ ਵੇ ਮਾਹੀਆ। ਸਾਲਾ ਲੌਂਡਾ ਯੂਨੀਅਨ ਦਾ ਪ੍ਰਧਾਨ।
ਉਹ ਤੁਰੇ ਜਾਂਦੇ ਦੀ ਝਲਕੀ ਕੀ ਵੇ ਪੈ ਗਈ, ਤੂੰ ਮੈਂ ਹੀ ਮੈਥੋਂ ਖੋਹ ਕੇ ਰੱਖ ਲਈ ਵੇ ਗੱਲ, ਗੱਲ ਤੇ ਬੁੱਲ੍ਹਾਂ ਤੇ ਨਾਮ ਹੀ ਆਉਂਦਾ ਕੀ ਪੈਰ ਦੀ ਤੂੰ ਮਿੱਟੀ ਚੱਕ ਲਈ ਵੇ ਗੱਲ।
ਹਟ ਸਾਲਾ, ਤੇਰੇ ਪੈਰ ਦੀ ਮਿੱਟੀ ਚੱਕ ਕੇ ਦਿਆ ਕਰਨੀ ਆ ਸਾਲਿਆ ਗਾਂਡੂਆ। ਭੈਣ ਚੋ ਸਾਨੂੰ ਨੀ ਕੱਚੇ ਰਸਤੇ ਗੱਡੀ ਚਲਾਉਣ ਦਾ ਸ਼ੌਂਕ। ਉਹ ਨਾਲੇ ਤੇਰੇ ਪੈਰ ਦੀ ਮਿੱਟੀ ਤਾਂ ਉਹ ਵੀ ਨਾ ਚੱਕੇ ਜਿਹਨੇ ਸਾਰੀ ਜ਼ਿੰਦਗੀ 'ਚ ਨਹੀਂ ਕਦੇ ਲਈ।
ये तो लेटेस्ट न्यूज़ है।
ਨਹੀਂ ਲੰਘਦੀਆਂ ਰਾਤਾਂ ਹੁਣ ਸੋਹਣੀਏ, ਕੱਢ ਜ਼ਰਾ ਟਾਈਮ ਕਰ ਮੁਲਾਕਾਤਾਂ ਸੋਹਣੀਏ, ਅਸੀਂ ਤੇਰੇ ਇਸ਼ਕ ਦੇ ਮਾਰੇ।
ਅਸੀਂ ਤੇਰੇ ਇਸ਼ਕ ਦੇ ਮਾਰੇ ਬੱਲੀਏ, ਪਿੱਛੇ ਤੇਰੇ ਵਾਸ਼ਰੂਮ ਹੈ, ਅੰਦਰ ਨੂੰ ਆ ਜਾ, ਤੇਰਾ ਇੱਕ ਨਾਲ ਨਹੀਂ ਕੁਝ ਬਣਨਾ, ਤੇਰੇ ਦੋ ਦੋ ਤਾਰੇ ਬੱਲੀਏ।
ਤੋਂ ਬਚਾ ਕੇ ਹਰ ਵਾਰ ਮੈਂ ਬਾਹਾਂ ਗੋਰੀਆਂ ਗਲੇ ਚ ਲਵਾਂ ਪਾ, ਬੂਟਾ ਹੋਵੇ ਜੇ ਗੁਲਾਬ ਦਾ ਤੂੰ ਸੋਹਣਿਆ, ਜਿਹੜੇ ਆਪਣੇ ਦੇ ਵਿੱਚ ਲਾਵਾਂ ਲਾ।
ਆ ਬੂਟਾ ਦੇਖ ਲਓ ਲੱਗਦਾ ਕਿਹੜੀ ਵੀਡੀਓ ਲਾ ਰਿਹਾ। ਉਹ ਸ਼ੁਕਰ ਹੈ, ਉਹ ਸ਼ੁਕਰ ਹੈ ਤੂੰ ਆਪਣੇ ਸਟੈਪ ਚੇਂਜ ਕੀਤਾ ਹਨਾ, ਵਧੀਆ ਹੁਣ ਸੋਹਣਾ ਲੱਗਦਾ ਨਾ, ਸਲਮਾਨ ਖਾਨ ਵਾਂਗੂ ਸਟੈਪ ਕਰਦਾ, ਵਧੀਆ ਗੱਲ ਹੈ, ਐਵੇਂ ਕਰਿਆ ਕਰ ਯਾਰ। ਆ ਫੜਾਈ, ਫੜਾਈ ਚੱਪਲ, ਫੇਰ ਹੋ ਗਿਆ ਜਨਰੇਟਰ ਸਟਾਰਟ। ਖੜ ਭੈਣ ਦਾ ਯਾਰ, ਖੜ ਭੈਣ ਦਾ ਯਾਰ।
ਸਾਲਿਆ ਪਿਸਟਲ ਇੱਥੇ ਰੱਖ ਕੇ ਨਾ ਤੇਰੇ, ਤੈਨੂੰ ਮੈਂ ਆਪਦਾ ਲੰਨ ਚੁਕਾ ਦੇਣਾ।
अच्छा, रिमिक्स आइटम है ये।
ਕੱਲ੍ਹ ਦੀ ਇੱਕ ਵਾਰ ਫੋਟੋ ਵਾਇਰਲ ਹੋਣ ਡਈ ਆ ਵੀ ਮਰਸਡੀ ਦੇ ਉੱਤੇ ਜ਼ਿਮੀਂਦਾਰ ਬੈਠੇ ਅਖਬਾਰ ਪੜ੍ਹਨ ਡਏ ਆ ਤੇ ਖਬਰਾਂ ਵਾਲੇ ਰੌਲਾ ਪਾਈ ਜਾਂਦੇ ਵੀ ਜ਼ਿਮੀਂਦਾਰ ਏਡੀਆਂ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ ਆ। ਜ਼ਿਮੀਂਦਾਰਾਂ ਕੋਲ ਤਾਂ ਮਹਿੰਗੇ ਮਹਿੰਗੇ ਝੋਟੇ ਹੀ ਹੈਗੇ ਆ, ਜੇ ਕਿਸੇ ਨੂੰ ਕੁਛ ਚਾਹੀਦਾ ਹੋਊ ਤਾਂ ਵੀ ਦੱਸ ਦੇਣ।
ਹੁੰਦੇ ਹੀ ਇਸ਼ਾਰਾ ਡੰਡਾ ਟੁੱਕ ਦੇਣਗੇ ਨੀ, ਅਜੇ ਪੁੱਤ ਪੁੱਤ ਆ ਕੇ ਬਿਠਾਏ ਹੋਏ ਨੇ, ਸਭ ਰਾਜਾਂ ਪਿੱਛੇ ਬੈਰੀਗੇਟ ਪਾਏ ਹੋਏ ਨੇ।
ਠੀਕ ਹੈ ਵੀਰੇ, ਓਕੇ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ।